ਇੱਕ ਨਾ ਵੀਡੀਓ ਕਵਰ ਕੀਤੀ ਆ, ਪਿੰਡ ਹੈਗਾ ਸਖੀਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਪੱਟੀ, ਤੇ ਚਾਰ ਵਹਿੜਾਂ ਵਿਕਾਊ ਆ ਸੱਜਣੋ। ਇੱਕ ਵਿੱਚ ਤੋਕੜ ਗੱਭ, ਚੈੱਕ ਪਾਸ, ਐਰ ਸ਼ਹਿਰ ਵੀ ਆ। ਤੇ ਆ ਸੱਜਣੋ ਕ੍ਰਾਸ ਅੰਗ ਦੀ ਤਾਜੀ ਸੂਈ ਥੱਲੇ ਨਾ ਕਾਲੀ ਗਾਂ ਜਿਹੜੀ ਚੌਦਾਂ ਕਿਲੋ ਦੁੱਧ ਇਸ ਵੇਲੇ ਕੰਡੇ ਵਾਲਾ, ਕਰਮ ਵਾਲੀ ਦੇ ਮਗਰ ਬੱਚਾ, ਚਾਰਾਂ ਕੁ ਦਿਨਾਂ ਦੀ ਸੂਈ ਤੇ ਦਸ ਗਿਆਰਾਂ ਕਿਲੋ ਦੁੱਧ ਇਹਦੇ ਕੋਲੇ ਵੀ, ਪਲੂਣ ਵਹਿੜ ਸੂਈ ਆ। ਤੇ ਸੱਜਣੋ ਚੰਗੀਆਂ ਸੀਲ ਸਾਊ ਆ। ਸੱਜਣੋ ਸਾਹਮਣੇ ਜਿਹੜੀ ਸਕਰੀਨ ਤੇ ਗਾਂ ਚੱਲਦੀ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਵੱਛਾ ਮਗਰ, ਦਸ ਕਿਲੋ ਦੁੱਧ, ਸੀਲ ਸਾਊ ਪੂਰੀ ਆ ਬਾਈਆਂ ਦਾ। ਤੇ ਬਾਈ ਜੀ ਇਹਦਾ ਰੇਟ ਕੀ ਆ? ਸਤਾਈ ਹਜ਼ਾਰ ਦੀ?
ਹਾਂਜੀ, ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ ਹਾਂ ਨਾ, ਹਨਾ?
ਇਹ ਸਤਾਈ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਤੇ ਆਹ ਗਾਂ ਕਿੰਨੇ ਦੀ ਆਪਾਂ ਕਹਿਤੀ ਜਿਹੜੀ ਤਾਜੀ ਸੂਈ?
ਸ਼ਾਹ ਪਚਵੰਜਾ ਦੀ ਹਾਂ ਨਾ ਆਖਿਆ ਤੁਹਾਨੂੰ।
ਪਚਵੰਜਾ ਹਜ਼ਾਰ ਦੀ ਹਾਂ ਨਾ, ਹਨਾ? ਤੇ ਉਹ ਡੱਬੀ ਵਹਿੜ ਕਿੰਨੇ ਦੀ ਕਹਿਤੀ ਵੀਰੇ?
ਸ਼ਾਹ ਜੀ ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ।
ਠੰਡੀ ਬਹੁਤ ਆ ਮਿੱਤਰੋ, ਗਾਵਾਂ ਸਾਰੀਆਂ ਹੀ ਠੰਡੀਆਂ। ਧੰਨਵਾਦ ਆ ਸੱਜਣੋ।